ਲੈ ਜਾਓ, ਲੈ ਜਾਓ ਸਸਤੇ ਪਟਾਕੇ। ਹਾਂਜੀ ਪੰਜਾਬ ਵਾਲਿਓ, ਅੱਜ ਤੁਹਾਨੂੰ ਲੈ ਕੇ ਆ ਗਏ ਆ ਪੰਜਾਬ ਦੇ ਸਭ ਤੋਂ ਸਸਤੇ ਪਟਾਕਿਆਂ ਦੇ ਗੋਦਾਮ ਦੇ ਵਿੱਚ। ਇਹਨਾਂ ਦੀ ਖਾਸੀਅਤ ਕੀ ਆ? ਤੁਹਾਨੂੰ ਇਹਨਾਂ ਕੋਲ ਪਟਾਕਿਆਂ ਦੀ ਵੱਖਰੀ ਵੱਖਰੀ ਵੈਰਾਈਟੀ ਅਵੇਲੇਬਲ ਮਿਲੂਗੀ, ਉਹ ਵੀ ਰੀਜ਼ਨੇਬਲ ਰੇਟਾਂ ਤੇ। ਤੁਸੀਂ ਹੋਲਸੇਲ ਵਾਸਤੇ ਵੀ ਇਹਨਾਂ ਕੋਲ ਪਟਾਕੇ ਲੈ ਸਕਦੇ ਹੋ। ਤੁਹਾਨੂੰ ਇਹਨਾਂ ਕੋਲ ਪਟਾਕਿਆਂ ਦੇ ਹਰ ਇੱਕ ਤਰ੍ਹਾਂ ਦੇ ਬ੍ਰਾਂਡ ਅਵੇਲੇਬਲ ਮਿਲੂਗੇ। ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਵੱਡੇ ਵੱਡੇ ਸ਼ਾਟਸ। ਸ਼ਾਟਸ ਦੇ ਵਿੱਚ ਵੀ ਇਹਨਾਂ ਕੋਲ ਅਣਗਿਣਤ ਵੈਰਾਈਟੀ ਅਵੇਲੇਬਲ ਆ। ਚੱਕੋ 500 ਪਟਾਕੇ ਵਾਲਾ ਵੱਡਾ ਧਮਾਕਾ। ਆ ਚੱਕੋ IPL ਵਾਲੇ ਸ਼ਾਟਸ। ਤੁਹਾਨੂੰ ਕੋਕ ਬ੍ਰਾਂਡ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਪਟਾਕਿਆਂ ਦੇ ਵਿੱਚ ਅਵੇਲੇਬਲ ਮਿਲ ਜੂਗੀ। ਦੇਖੋ ਵੀ ਪੰਜਾਬ ਵਾਲਿਓ, ਜੇਕਰ ਤੁਸੀਂ ਪਟਾਕੇ ਲਗਾਉਣ ਲਈ ਹੋਲਸੇਲ ਰੇਟਾਂ ਤੇ ਪਟਾਕੇ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਿਹਾ ਨੰਬਰ, ਤੁਸੀਂ ਉਹਦੇ ਤੇ ਸਾਰੀ ਡਿਟੇਲ ਲੈ ਸਕਦੇ ਹੋ। ਤੇ ਆ ਵੀਰ ਹੁਣਾਂ ਨੇ ਵੀ ਆਪਣੀ ਦੁਕਾਨ ਤੇ ਲਾਉਣ ਲਈ ਇਹਨਾਂ ਕੋਲੋਂ ਪਟਾਕੇ ਖਰੀਦੇ। ਆਜੋ ਇਹਨਾਂ ਕੋਲੋਂ ਪੁੱਛਦੇ ਇਹਨਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ।
ਭਾਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਕਪੂਰਥਲੇ ਤੋਂ ਆਏ ਭਾਜੀ।
ਭਾਜੀ, ਕਿੱਦਾਂ ਦੀ ਡੀਲਿੰਗ ਲੱਗੀ ਤੁਹਾਨੂੰ ਡੀਕੇ ਟ੍ਰੇਡਰਸ
ਡੀਲਿੰਗ ਬਹੁਤ ਵਧੀਆ ਇਹਨਾਂ ਦੀ, ਬਹੁਤ ਤਸੱਲੀ ਨਾਲ ਇਹਨਾਂ ਨੇ ਸਾਨੂੰ ਦੱਸਿਆ। ਬਹੁਤ ਵਧੀਆ ਗਾਈਡੈਂਸ ਦਿੱਤੀ, ਆਰਾਮ ਨਾਲ ਦੱਸਿਆ ਜਿੱਦਾਂ।
ਗੋਦਾਮ ਵੀ ਬਹੁਤ ਵੱਡਾ ਹੈਗਾ ਇਹਨਾਂ ਦਾ।
ਤੇ ਜਿਹੜੇ ਕਸਟਮਰ ਇਹ ਵੀਡੀਓ ਦੇਖ ਰਹੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ, ਕਰਾਲੀ ਨਾਲੋਂ ਨਵੇਂ ਸ਼ਹਿਰ ਆਓ ਤੁਸੀਂ, ਨਾਲੇ ਲਾਗੇ, ਨਾਲੇ ਵਧੀਆ ਰੇਟ, ਬਹੁਤ ਵਧੀਆ ਗਾਈਡ ਕਰਦੇ।
ਨਾਲ ਇੱਕ ਮਿੰਟ, ਆਹ ਦੇਖੋ, ਆ ਭਾਜੀ ਦਾ ਨੇਚਰ ਬਹੁਤ ਵਧੀਆ ਹੈਗਾ।
ਨੇਚਰ ਬਹੁਤ ਵਧੀਆ ਇਹਨਾਂ ਦਾ।
ਧੰਨਵਾਦ ਭਾਜੀ, ਧੰਨਵਾਦ।
ਜਦੋਂ ਮਰਜ਼ੀ ਆਣ ਕੇ ਮਿਲੋ, ਬਹੁਤ ਵਧੀਆ।
ਸਸਤੇ ਤੇ ਵਧੀਆ ਪਟਾਕੇ ਲੈਣ ਲਈ ਅੱਜ ਹੀ ਵਿਜ਼ਿਟ ਕਰੋ ਨਵਾਂ ਸ਼ਹਿਰ ਦੇ ਬਾਈਪਾਸ ਤੋਂ ਪਿੰਡ ਮਹਾਲੋ ਵੱਲ ਨੂੰ ਜਾ ਕੇ ਜੱਬੋਵਾਲ ਰੋਡ ਤੇ ਡੀਕੇ ਟਰੇਡਰਸ ਨਵਾਂ ਸ਼ਹਿਰ ਵਾਲਿਆਂ ਦੇ ਗੋਦਾਮ ਤੇ। ਇਸ ਰੀਲ ਨੂੰ ਦੱਬ ਕੇ ਸ਼ੇਅਰ ਕਰਕੇ ਆਜੋ ਪੰਜਾਬ ਵਾਲਿਓ।